ਇਹ ਟਿਕਟਾ ਦੇ ਵੀ ਪਹਿਲਾਂ ਉਹਨਾਂ ਨੂੰ ਪਹਿਲਾਂ ਮੰਨਣ ਦਾ ਸਹੀ ਉਹਨਾਂ ਦਾ ਪ੍ਰਧਾਨ ਸੁਖਬੀਰ ਬਾਦਲ ਖੁਦ ਨਹੀਂ ਮੰਨ ਰਿਹਾ ਇਲੈਕਸ਼ਨ ਲੜਨ ਦੇ ਲਈ ਜਿਹੜੀ ਪਾਰਟੀ ਦਾ ਪ੍ਰਧਾਨ ਇਲੈਕਸ਼ਨ ਲੜਨ ਲਈ ਨਹੀਂ ਮੰਨ ਰਿਹਾ ਤਾਂ ਉਹਦੇ ਥੱਲੇ ਲੀਡਰਾਂ ਨੇ ਕਿੱਥੋਂ ਮੰਨਣਾ ਤੇ ਉਹ ਵੀ ਜਿੱਤਿਆ ਹੋਇਆ ਐਮਪੀ ਸੋ ਅਕਾਲੀ ਦਲ ਦੇ ਚਾਹੇ ਪਰਮਿੰਦਰ ਜੀ ਹੈ ਚਾਹੇ ਸੁਖਬੀਰ ਜੀ ਹੈ ਅੱਜ ਦੀ ਘੜੀ ਸਾਰਿਆਂ ਨੂੰ ਪਤਾ ਵੀ ਗਰਾਊਂਡ ਤੇ ਹਾਲਾਤ ਕੀ ਨੇ ਕੋਈ ਟਿਕਟ ਲੈਣ ਲਈ ਤਿਆਰ ਨਹੀਂ ਹੈ ਇਹ ਹੈ ਵੀ ਧੱਕੇ ਨਾਲ ਕਿਸੇ ਨਾ ਕਿਸੇ ਨੂੰ ਤਾਂ ਦੇਣਗੇ ਪਰ ਇਹ ਸਾਹਮਣੇ ਕੰਧ ਤੇ ਲਿਖਿਆ ਉਹਨਾਂ ਨੂੰ ਵੀ ਦਿਖ ਰਿਹਾ ਵੀ ਕਾਲੀ ਦਲ ਦੀਆਂ ਸਾਰੇ ਕਿਤੋਂ ਜਿਹੜੀਆਂ ਜਮਾਨਤਾਂ ਨੇ ਉਹ ਜੱਪ ਹੋਣੀਆਂ ਨੇ ਬਾਕੀ ਜਿਹੜੀ ਮੁੱਦੇ ਵਾਲੀ ਗੱਲ ਆ ਸਾਡੀ ਪਾਰਟੀ ਤੇ ਮੈਂ ਨਿੱਜੀ ਤੌਰ ਤੇ ਵੀ ਮੈਂ ਨਿੱਜੀ ਕਮੈਂਟ ਬਿਲੋ ਦਾ 벨ਟ ਹਿੱਟ ਕਰਨ ਦੇ ਕਿਸੇ ਨੂੰ ਮਤਲਬ ਕਿ ਮੇਰੀ ਖੁੱਤੋਂ ਰਾਜਨੀਤੀ ਰਹੀ ਡਵੈਲਪਮੈਂਟ ਦੀ ਅਸੀਂ ਗੱਲ ਕਰਦੇ ਆ 2 ਸਾਲ ਦੇ ਪੰਜਾਬ ਸਰਕਾਰ ਦੇ ਕੰਮ ਕਰ ਤੇ ਆਪਣੇ ਹਲਕੇ 'ਚ ਵੀ ਕਿਉਂਕਿ ਮੈਨੂੰ 2 ਸਾਲ ਤੋਂ ਮੈਂ ਮੰਤਰੀਆਂ ਪਹਿਲੇ 5 ਸਾਲ ਤੋਂ ਐਮਐਲਏ ਆ ਲੋਕ ਮੈਨੂੰ ਜਾਣਦੇ ਆ ਕੰਮਾਂ ਦੀ ਜਿਹੜੀ ਅਸੀਂ ਰਾਜਨੀਤੀ ਕਰਨੀ ਹੈ ਡਵੈਲਪਮੈਂਟ ਦੇ ਏਜੰਡੇ ਜਿਹੜੇ ਆ ਲੋਕਾਂ ਕੋਲੇ ਲੈ ਕੇ ਜਾਵਾਂਗੇ ਤੇ ਮੈਨੂੰ ਲੱਗਦਾ ਵੀ ਲੋਕ ਇਸ ਵਾਰੀ ਧਰਮਾਂ ਤੋਂ ਲੋਕਾਂ ਨੂੰ ਮਜਬਾ ਦੇ ਨਾਂ ਤੇ ਵੰਡਣ ਵਾਲੀ ਜਿਹੜੀ ਰਾਜਨੀਤੀ ਹੈ ਲੋਕਾਂ ਨੂੰ ਢਕਾਉਣ ਵਾਲੀ ਰਾਜਨੀਤੀ ਹੈ ਉਹਦੇ ਤੋਂ ਉੱਪਰ ਉੱਠ ਕੇ ਡਵੈਲਪਮੈਂਟ ਦੇ ਨਾਮ ਤੇ ਜਿਹੜੀ ਵੋਟ ਕਰਨਗੇ ਤੇ ਆਮ ਆਦੀ ਪਾਰਟੀ ਜਿੱਤੂਗੀ ਪਹਿਲਾਂ ਟਿਕਟ ਦਾ ਵੀ ਪਹਿਲਾਂ ਉਹਨਾਂ ਨੂੰ ਪਹਿਲਾਂ ਮੰਨਣ ਦਾ ਸੀ ਉਹਨਾਂ ਦਾ ਪ੍ਰਧਾਨ ਸੁਖਵੀਰ ਬਾਦਲ ਖੁਦ ਨਹੀਂ ਮੰਨ ਰਿਹਾ ਇਲੈਕਸ਼ਨ ਲੜਨ ਦੇ ਲਈ ਜਿਹੜੀ ਪਾਰਟੀ ਦਾ ਪ੍ਰਧਾਨ ਇਲੈਕਸ਼ਨ ਲੜਨ ਲਈ ਨਹੀਂ ਮੰਨ ਰਿਹਾ ਤਾਂ ਉਹਦੇ ਥੱਲੇ ਲੀਡਰਾਂ ਨੇ ਕਿੱਥ ਉਹ ਕਾਲੀ ਦਲ ਦੇ ਚਾਹੇ ਪਰਮਿੰਦਰ ਜੀ ਆ ਚਾਹੇ ਸੁਖਬੀਰ ਜੀ ਆ ਅੱਜ ਦੀ ਘੜੀ ਸਾਰਿਆਂ ਨੂੰ ਪਤਾ ਵੀ ਗਰਾਊਂਡ ਤੇ ਹਾਲਾਤ ਕੀ ਨੇ ਕੋਈ ਟਿਕਟ ਲੈਣ ਲਈ ਤਿਆਰ ਨਹੀਂ ਹੈ ਇਹ ਵੀ ਧੱਕੇ ਨਾਲ ਕਿਸੇ ਨਾ ਕਿਸੇ ਨੂੰ ਤਾਂ ਦੇਣਗੇ ਪਰ ਇਹ ਸਾਹਮਣੇ ਕੰਦ ਤੇ ਲਿਖਿਆ ਉਹਨਾਂ ਨੂੰ ਵੀ ਦਿਖ ਰਿਹਾ ਵੀ ਕਾਲੀ ਦਲ ਦੀਆਂ ਸਾਰੇ ਕਿਤੋਂ ਜੜੀਆਂ ਜਮਾਨਤਾਂ ਨੇ ਉਹ ਜੱਪ ਹੋਣੀਆਂ ਨੇ ਬਾਕੀ ਜਿਹੜੀ ਮੁੱਦੇ ਵਾਲੀ ਗੱਲ ਆ ਸਾਡੀ ਪਾਰਟੀ ਤੇ ਮੈਂ ਨਿੱਜੀ ਤੌਰ ਤੇ ਵੀ ਮੈਂ ਨਿੱਜੀ ਕਮੈਂਟ ਬਿਲੋ ਦਾ ਬੈਲਟ ਹਿੱਟ ਕਰਨ ਦੇ ਕਿਸੇ ਨੂੰ ਮਤਲਬ ਕਿ ਮੇਰੀ ਖੋਤੋ ਰਾਜਨੀਤੀ ਨਹੀਂ ਰਹੀ ਡਵੈਲਪਮੈਂਟ ਦੀ ਅਸੀਂ ਗੱਲ ਕਰਦੇ ਆ 2 ਸਾਲ ਦੇ ਪੰਜਾਬ ਸਰਕਾਰ ਦੇ ਕੰਮ ਕਰ ਤੇ ਆਪਣੇ ਹਲਕੇ ਚ ਵੀ ਕਿਉਂਕਿ ਮੈਨੂੰ 2 ਸਾਲ ਤੋਂ ਮੈਂ ਮੰਤਰੀਆਂ ਪਿਛਲੇ 5 ਸਾਲ ਤੋਂ ਐਮਐਲਏ ਆ ਲੋਕ ਮੈਨੂੰ ਜਾਣਦੇ ਆ ਕੰਮਾਂ ਦੀ ਜਿਹੜੀ ਅਸੀਂ ਰਾਜਨੀਤੀ ਕਰਨੀ ਹੈ ਡਵੈਲਪਮੈਂਟ ਦੇ ਏਜੰਡੇ ਜਿਹੜੇ ਆ ਲੋਕਾਂ ਕੋਲੇ ਲੈ ਕੇ ਜਾਵਾਂਗੇ ਤੇ ਮੈਨੂੰ ਲੱਗਦਾ ਵੀ ਲੋਕ ਇਸ ਵਾਰੀ ਧਰਮਾਂ ਤੋਂ ਲੋਕਾਂ ਨੂੰ ਮਜਬਵਾਂ ਦੇ ਨਾਂ ਤੇ ਵੰਡਣ ਵਾਲੀ ਜਿਹੜੀ ਰਾਜਨੀਤੀ ਹੈ ਲੋਕਾਂ ਨੂੰ ਢਕਾਉਣ ਵਾਲੀ ਰਾਜਨੀਤੀ ਹੈ ਉਹਦੇ ਤੋਂ ਉੱਪਰ ਉੱਠ ਕੇ ਡਵੈਲਪਮੈਂਟ ਦੇ ਨਾਮ ਤੇ ਜਿਹੜੀ ਵੋਟ ਕਰਨਗੇ ਤੇ ਆਮਾਦੀ ਪਾਰਟੀ ਜਿੱਤੂਗੀ